ਬੰਦੀ ਸਿੰਘਾਂ ਦੇ ਵਿੱਚੋਂ ਸਭ ਤੋਂ ਵੱਡੇ ਚਿਹਰਿਆਂ ਵਿੱਚੋਂ ਜਾਣੇ ਜਾਣ ਵਾਲੇ Balwant Singh Rajoana ਦੇ ਮਾਮਲੇ ਨੂੰ ਲੈ ਕੇ ਬੁੱਧਵਾਰ ਨੂੰ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਸੀ। 29 ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ Rajoana ਦੇ ਮਾਮਲੇ ਨੂੰ ਲੈ ਕੇ ਸਿੱਖ ਸੰਗਤ ਅਤੇ SGPC ਦੇ ਵੱਲੋਂ ਫੈਸਲੇ ਦੀ ਉਮੀਦ ਕੀਤੀ ਜਾ ਰਹੀ ਸੀ, ਪਰ ਕੇਸ ਇਨਲਿਸਟ ਨਹੀਂ ਕੀਤਾ ਗਿਆ। ਉਮੀਦ ਸੀ ਕਿ ਸ਼ਾਇਦ ਇਹ ਸਪਲੀਮੈਂਟਰੀ ਲਿਸਟ ਦੇ ਵਿੱਚ ਪਾਇਆ ਜਾਵੇ, ਪਰ ਰਾਤ ਨੂੰ ਉਹ ਵੀ ਨਹੀਂ ਹੋਇਆ। ਇਸ ਕਰਕੇ ਸੁਣਵਾਈ ਨਹੀਂ ਹੋ ਸਕੀ ਤੇ ਹੁਣ ਇਸ ਮਾਮਲੇ ਦੀ ਅਗਲੀ ਤਰੀਕ ਪੈ ਚੁੱਕੀ ਹੈ। SGPC member Gurcharan Singh Grewal ਨੇ ਕਿਹਾ ਕਿ Balwant Singh Rajoana ਦੇ ਮਾਮਲੇ ਵਿੱਚ ਉਮੀਦਾਂ ਦੇ ਬਾਵਜੂਦ ਵੀ ਕੋਈ ਫੈਸਲਾ ਨਹੀਂ ਹੋ ਸਕਿਆ। 29 ਸਾਲਾਂ ਤੋਂ ਜੇਲ੍ਹ 'ਚ ਬੰਦ Rajoana ਨੂੰ ਹਾਲੇ ਤੱਕ ਇੱਕ ਵੀ ਪੈਰੋਲ ਨਹੀਂ ਮਿਲੀ ਹੈ। ਪਿਛਲੇ 18 ਸਾਲਾਂ ਤੋਂ ਫਾਂਸੀ ਦੀ ਸਜ਼ਾ ਬਦਲੇ ਜਾਣ ਦੇ ਬਾਵਜੂਦ ਫਾਂਸੀ ਚੱਕੀਆਂ ਵਿੱਚ ਜੇਲ੍ਹ ਕੱਟ ਰਹੇ ਨੇ। ਕਰੀਬ 5 ਸਾਲਾਂ ਤੋਂ Rajoana ਮਾਮਲੇ ਦਾ ਜਲਦੀ ਫੈਸਲਾ ਕਰਨ ਲਈ ਭਾਰਤ ਦੀ ਸੁਪਰੀਮ ਕੋਰਟ ਦੇ ਵਿੱਚ ਅਰਜ਼ੀ ਪਾ ਰਹੇ ਨੇ। ਫਿਰ ਤੋਂ ਸਿੱਖਾਂ ਦੇ ਬੰਦੀ ਸਿੰਘਾਂ ਦੇ ਮਾਮਲੇ ਨੂੰ ਲਟਕਾਇਆ ਗਿਆ। ਲੱਗਦਾ ਹੈ ਕਿ ਨਿਆਂ ਦੇ ਮੰਦਰ ਦੇ ਵਿੱਚ ਸਰਕਾਰ ਅਤੇ ਨਿਆਂਪਾਲਿਕਾ ਨੂੰ ਗੰਭੀਰ ਹੋਣ ਦੀ ਲੋੜ ਹੈ, ਕਿਉਂਕਿ ਸਿੱਖ ਸੰਗਤ ਦੇ ਮਨ ਦੇ ਵਿੱਚ ਬਹੁਤ ਡੂੰਘਾ ਅਫਸੋਸ ਹੈ। ਗੁਰਚਰਨ ਸਿੰਘ ਗਰੇਵਾਲ ਦਾ ਕਹਿਣਾ ਹੈ ਕਿ ਤਰੀਕਾਂ ਉੱਤੇ ਤਰੀਕਾਂ ਲੱਗਣ ਨਾਲ ਸਿੱਖ ਭਾਵਨਾਵਾਂ ਨੂੰ ਚੋਟ ਪਹੁੰਚ ਰਹੀ ਹੈ। Rajoana ਪਹਿਲਾਂ ਹੀ ਆਪਣੀ ਸਜ਼ਾ ਦਾ ਸਮਾਂ ਪੂਰਾ ਕਰ ਚੁੱਕੇ ਨੇ, ਪਰ ਫਿਰ ਵੀ ਮਾਮਲਾ ਲਟਕਾਇਆ ਜਾ ਰਿਹਾ ਹੈ। SGPC ਅਤੇ ਸਿੱਖ ਸੰਗਤ ਵਿੱਚ ਇਸ ਗੱਲ ਨੂੰ ਲੈ ਕੇ ਨਿਰਾਸ਼ਾ ਅਤੇ ਗੁੱਸੇ ਦੀ ਲਹਿਰ ਹੈ। ਇਸ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਰਾਸ਼ਟਰਪਤੀ ਕੋਲ ਰਹਿਮ ਦੀ ਅਪੀਲ ਪਾਈ ਗਈ ਸੀ। ਪਿਛਲੇ ਦਿਨੀ 15 ਤਰੀਕ ਨੂੰ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਹੁਕਮ ਦਿੱਤਾ ਸੀ ਕਿ ਇਸ ਮਾਮਲੇ ਵਿੱਚ ਹਰ ਹਾਲਾਤਾਂ ਦੇ ਵਿੱਚ ਜਵਾਬ ਦਿੱਤਾ ਜਾਵੇ, ਨਹੀਂ ਤਾਂ ਸੁਪਰੀਮ ਕੋਰਟ ਆਪ ਸੁਣਵਾਈ ਕਰੇਗੀ। ਇਸ ਮਹੱਤਵਪੂਰਨ ਮਾਮਲੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵਿਸ਼ੇਸ਼ ਵਫਦ ਵੀ ਕੇਂਦਰੀ ਜੇਲ੍ਹ ਪਟਿਆਲਾ ਵਿੱਚ ਪਹੁੰਚਿਆ ਸੀ, ਜਿਸ ਦੀ ਅਗਵਾਈ SGPC ਪ੍ਰਧਾਨ ਹਰਜਿੰਦਰ ਧਾਮੀ ਨੇ ਕੀਤੀ ਸੀ। ਵਫਦ ਦੇ ਵਿੱਚ SGPC member Bhagwant Singh Sial, Surjit Singh Gari, head ਗ੍ਰੰਥੀ ਭਾਗ ਸਿੰਘ ਅਤੇ ਗੁਰਚਰਨ ਸਿੰਘ ਗਰੇਵਾਲ ਵੀ ਸ਼ਾਮਲ ਸਨ। ਜੇਲ੍ਹ ਅੰਦਰ ਉਹਨਾਂ ਨੇ Balwant Singh Rajoana ਨਾਲ ਮੁਲਾਕਾਤ ਕੀਤੀ ਸੀ ਤੇ ਹੁਣ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਟਲਣ ਮਗਰੋਂ SGPC ਦਾ ਕੀ ਬਿਆਨ ਸਾਹਮਣੇ ਆਇਆ, ਤੁਸੀਂ ਇੱਕ ਵਾਰ ਖੁਦ ਸੁਣੋ।
ਸਿੱਖਾਂ ਦਾ ਇੱਕ ਬਹੁਤ ਅਹਿਮ ਮਾਮਲਾ ਬੰਦੀ ਸਿੰਘ, ਤੇ ਉਹਨਾਂ ਬੰਦੀ ਸਿੰਘਾਂ ਦੇ ਵਿੱਚ ਇੱਕ ਅਹਿਮ ਮਾਮਲਾ Balwant Singh Rajoana, ਜਿਹੜਾ ਕਿ 29 ਸਾਲ ਤੋਂ ਜੇਲ੍ਹ ਦੇ ਅੰਦਰ ਬੰਦ ਆ। ਅੱਜ ਤੱਕ ਉਹਨੂੰ ਅਫੀਸ਼ੀਅਲੀ ਇੱਕ ਵੀ ਪਰੋਲ ਨਹੀਂ ਮਿਲੀ ਤੇ ਉਹਦੇ ਬਾਰੇ 18 ਸਾਲ ਤੋਂ ਉਹ ਫਾਂਸੀ ਦੇ ਫੈਸਲੇ ਤੋਂ ਬਾਅਦ ਫਾਂਸੀ ਚੱਕੀਆਂ ਵਿੱਚ ਕੱਟ ਰਿਹਾ ਤੇ ਕਰੀਬ 5 ਸਾਲ ਤੋਂ Rajoana ਸਾਹਿਬ ਵੱਲੋਂ ਵੀ ਇੱਕ ਰਿਟ ਪਾਈ ਗਈ ਹੈ ਸੁਪਰੀਮ ਕੋਰਟ 'ਚ ਕਿ ਮੇਰਾ ਫੈਸਲਾ ਜਲਦੀ ਕੀਤਾ ਜਾਵੇ। ਉਸ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਨੇ ਰਾਸ਼ਟਰਪਤੀ ਕੋਲ ਰਹਿਮ ਦੀ ਅਪੀਲ ਪਾਈ ਤੇ ਗੱਲ ਚਲਦੀ ਚਲਦੀ ਪਹੁੰਚੀ ਪਿਛਲੇ ਦਿਨੀ ਕਿ ਐਸ 15 ਤਰੀਕ ਨੂੰ ਸੁਪਰੀਮ ਕੋਰਟ ਨੇ ਕਿਹਾ ਕਿ ਸਰਕਾਰ ਹਰ ਹਾਲਤ ਦੇ ਵਿੱਚ ਇਸ ਗੱਲ ਦਾ ਜਵਾਬ ਦੇਵੇ।
ਤੇ ਫੈਸਲਾ ਕਰੇ, ਨਹੀਂ ਫਿਰ ਕੋਰਟ ਸੁਣਵਾਈ ਕਰੇਗੀ। ਸੋ ਅੱਜ ਤੇ ਬਹੁਤ ਵੱਡੀ ਆਸ ਸੀ ਕਿ ਅੱਜ Rajoana ਸਾਹਿਬ ਦੇ ਸੰਬੰਧੀ ਕੋਈ ਫੈਸਲਾ ਆਏਗਾ, ਕਿਉਂਕਿ Rajoana ਸਾਹਿਬ ਆਪਣੇ ਪੂਰਨ ਤੌਰ ਤੇ ਮਨ ਬਣਾ ਕੇ ਬੈਠੇ ਨੇ ਕਿ ਮੈਨੂੰ ਫਾਂਸੀ ਦਾ ਤਖਤਾ ਦਿੱਤਾ ਜਾਵੇ ਤੇ ਸਿੱਖ ਸੰਗਤ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤਾਂ ਦੀਆਂ ਭਾਵਨਾਵਾਂ ਦੇ ਤਹਿਤ ਉਹਨਾਂ ਨੂੰ ਕੀ ਨਾ ਫਾਂਸੀ ਮਾਫ ਕਰਾਉਣ ਦੇ ਲਈ ਚਾਰਾਜੋਈ ਕਰ ਚੁੱਕੀ ਹੈ। ਸੋ ਅੱਜ ਇੱਕ ਦਿਨ ਸੀ ਜਦੋਂ ਇਸ ਬਾਰੇ ਫੈਸਲਾ ਆਉਣਾ ਸੀ, ਹਾਈ ਕੋਰਟ ਨੇ ਕਿਹਾ ਸੀ, ਪਰ ਅੱਜ ਵੀ ਇਹ ਗੱਲ ਦਾ ਜਾਣਕਾਰੀ ਮਿਲੀ ਹੈ ਕਿ ਉਹ ਕੇਸ ਜਿਹੜਾ ਜਿਵੇਂ ਕੋਰਟ ਦੇ ਅੰਦਰ ਇੱਕ ਮੱਦ ਹੁੰਦੀ ਹੈ ਇਨ ਲਿਸਟ, ਉਹ ਇਨ ਲਿਸਟ ਨਹੀਂ ਹੋਇਆ ਤੇ ਸਾਨੂੰ ਇਹ ਆਸ ਸੀ ਕਿ ਸ਼ਾਇਦ ਸਪਲੀਮੈਂਟਰੀ ਦੇ ਵਿੱਚ ਪਾਇਆ ਜਾਵੇ ਤੇ ਰਾਤ ਦਾ ਉਹ ਸਪਲੀਮੈਂਟਰੀ ਵਿੱਚ ਵੀ ਨਹੀਂ ਪਾਇਆ ਗਿਆ। ਇਹਦਾ ਮਤਲਬ ਅੱਜ ਉਹ ਕੇਸ ਦੀ ਸੁਣਵਾਈ ਨਹੀਂ ਹੋਏਗੀ, ਅਗਲੀ ਤਰੀਕ ਪਾਈ ਜਾਏਗੀ। ਇਹ ਤਰੀਕ ਦਰ ਤਰੀਕ ਜਿਹੜੀ ਆ, ਇਹ ਸਿੱਖਾਂ ਦੇ ਲਈ, ਸਿੱਖਾਂ ਦੇ ਨਿਆਂ ਹੋਣ ਦੇ ਲਈ, ਸਿੱਖਾਂ ਦੇ ਫੈਸਲਾ ਕਰਨ ਲਈ ਇਹ ਤਰੀਕਾਂ ਦੇ ਤਰੀਕਾਂ ਪੈਂਦੀਆਂ ਨੇ, ਜਿਹਦੇ ਨਾਲ ਸਿੱਖਾਂ ਦੇ ਮਨ ਤੇ ਬੜਾ ਡੂੰਘਾ ਅਸਰ ਪੈਂਦਾ। ਅੱਜ ਅਸੀਂ ਫੇਰ ਸਮਝਦੇ ਹਾਂ ਕਿ ਇਹ ਮਾਮਲਾ Rajoana ਸਾਹਿਬ ਦਾ ਫਿਰ ਲਟਕਾਇਆ ਗਿਆ। ਬੜਾ ਅਫਸੋਸ ਹੈ ਕਿ ਨਿਆਂ ਦੇ ਮੰਦਰ ਵਿੱਚੋਂ ਵੀ ਲੱਗਦਾ ਇਸ ਤਰ੍ਹਾਂ ਦਾ ਕਿ ਕਿਸੇ ਨਾ ਕਿਸੇ ਤਰ੍ਹਾਂ ਦੇ ਕੋਈ ਪ੍ਰਭਾਵ ਅਧੀਨ ਕੰਮ ਹੋ ਰਿਹਾ। ਸੋ ਅਸੀਂ ਚਾਹਾਂਗੇ ਕਿ ਇਸ ਦੇਸ਼ ਦੇ ਕੁਰਸੀ ਤੇ ਬੈਠੇ ਤਾਜਦਾਰ ਅਤੇ ਨਿਆਂਪਾਲਕਾ ਸਿੱਖਾਂ ਦੇ ਬੰਦੀ ਸਿੰਘ ਜਿਹੜੇ ਕਿ ਆਪਣੀਆਂ ਸਜ਼ਾਵਾਂ ਦੁੱਗਣੀਆਂ ਚੌਗਣੀਆਂ ਭੁਗਤ ਚੁੱਕੇ ਨੇ, Balwant Singh Rajoana ਇੱਕ ਸਜ਼ਾ ਦੇ ਨਾਲ ਕਈ ਸਜ਼ਾਵਾਂ ਭੁਗਤ ਚੁੱਕੇ ਨੇ, ਉਹਨਾਂ ਦੇ ਮਾਮਲੇ ਨੂੰ ਲੈ ਕੇ ਗੰਭੀਰ ਹੋਵੇ, ਕਿਉਂਕਿ ਸਿੱਖਾਂ ਦੇ ਮਨ ਦੇ ਵਿੱਚ ਬਹੁਤ ਡਾਢਾ ਅਫਸੋਸ ਹੈ। ਅੱਜ ਫੇਰ ਇੱਕ ਹੋਰ ਤਰੀਕ ਪੈ ਗਈ ਹੈ।